ਪੰਜਾਬ ਦੇ ਮੌਜੂਦਾ ਹਾਲਾਤ ਇੰਨੇ ਵਿਗੜ ਗਏ ਐ ਕਿ ਅੱਜ ਗੈਂਗਸਟਰ ਕਾਨੂੰਨ ਨੂੰ ਟਿੱਚ ਨਹੀਂ ਜਾਣਦੇ ਪੰਜਾਬ 'ਚ, ਪਰਵਾਹ ਨਹੀਂ ਕਰਦੇ ਪੁਲਿਸ ਦੀ। ਆ ਹੁਣੇ ਤੁਸੀਂ ਬੰਗੇ ਬੱਸ ਸਟੈਂਡ ਕੋਲ ਫਾਇਰਿੰਗ ਹੋਣ ਦੀ ਖਬਰ ਸਾਰਿਆਂ ਨੇ ਦੇਖੀ। ਪੰਜ ਲੋਕ ਜ਼ਖਮੀ ਹੋਏ ਇਸ ਅੰਨ੍ਹੇਵਾਹ ਫਾਇਰਿੰਗ ਦੇ ਵਿੱਚ। 40 ਤੋਂ ਵੱਧ ਉੱਥੇ ਸ਼ਰੇਆਮ ਗੋਲੀਆਂ ਚੱਲੀਆਂ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਸਟੇਸ਼ਨ ਮਹਿਜ 100 ਮੀਟਰ ਦੀ ਦੂਰੀ ਤੇ ਸੀ ਉਸ ਜਿੱਥੇ ਇਹ ਵਾਕਿਆ ਹੋਇਆ। ਅੱਜ ਅਸਲੀਅਤ ਇਹ ਹੈ ਕਿ ਪੰਜਾਬ ਦੀ ਪੁਲਿਸ ਲਾਅ ਐਂਡ ਆਰਡਰ ਲਈ ਨਹੀਂ ਰਹਿ ਗਈ। ਸਰਕਾਰ ਪੰਜਾਬ ਦੀ ਪੁਲਿਸ ਰਹਿ ਗਈ ਹੈ ਜਿਹੜਾ ਸਰਕਾਰ ਦੀ ਪੋਲ ਖੋਲੇ, ਜਿਹੜਾ ਸਰਕਾਰ ਦੇ ਵਿਰੁੱਧ ਬੋਲੇ, ਅੱਜ ਉਹਨੂੰ ਦਬਾਉਣ ਲਈ ਰਹਿ ਗਈ ਪੰਜਾਬ ਦੀ ਪੁਲਿਸ। ਤੇ ਪੰਜਾਬ ਦੀ ਸਰਕਾਰ ਪੰਜਾਬ ਨੂੰ ਲੁੱਟ ਕੇ ਸਿਰਫ ਔਰ ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ 'ਚ ਲੱਗੀ। ਤਰਨਤਾਰਨ ਇਲੈਕਸ਼ਨ ਤੋਂ ਬਾਅਦ ਸਰਕਾਰ ਤੇ ਉਹਦੇ ਬੁਲਾਰੇ ਸਾਹਮਣੇ ਆ ਗਏ ਕਿ ਇੱਥੇ ਗੈਂਗਸਟਰ ਹੈ, ਤੇ ਜਦੋਂ ਸਿਆਸਤ ਦੀ ਖੇਡ ਆਈ ਤੇ ਪੁਲਿਸ ਦਾ ਵੀ ਇੱਕ ਵੱਡਾ ਅਫਸਰ ਐਸਐਸਪੀ ਵੀ ਸਸਪੈਂਡ ਕਰਤਾ ਉਹਨਾਂ ਨੇ। ਸਵਾਲ ਅੱਜ ਇਹ ਹੈ ਕਿ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਡਿਵੈਲਪਮੈਂਟ ਕਰਨ ਨੂੰ, ਤੇ ਅੱਜ ਇਹ ਕੈਸਾ ਬਦਲਾਅ ਹੈ ਕਿ ਦਿਨ ਦਿਹਾੜੇ ਅੱਜ ਕੋਈ ਪੰਜਾਬੀ ਆਪਣੇ ਘਰੋਂ ਹੀ ਨਹੀਂ ਜਾ ਸਕਦਾ, ਹਰ ਵੇਲੇ ਡਰ ਦਾ ਮਾਹੌਲ। ਸਰਕਾਰ ਕੋਲੇ ਕੇਜਰੀਵਾਲ ਨੂੰ ਤਾਂ ਦੇਣ ਲਈ ਜ਼ੈਡ ਸਿਕਿਉਰਿਟੀ ਹੈਗੀ ਹੈ ਬਿਨਾਂ ਕਿਸੇ ਕਾਨੂੰਨ ਦੇ, ਪਰ ਸਾਡੇ ਪੰਜਾਬੀਆਂ ਦੀ ਸੁਰੱਖਿਆ ਲਈ ਕੋਈ ਸਿਕਿਉਰਿਟੀ ਨਹੀਂ। ਆਪ ਦੇ ਐਮਐਲਏ ਤੇ ਲੀਡਰਾਂ ਨੂੰ ਮੇਰੀ ਬੇਨਤੀ ਹੈ, ਭਰਾਵੋ, ਤੁਹਾਡੇ ਵੀ ਪਰਿਵਾਰ ਹੈ, ਤੁਹਾਡੇ ਵੀ ਬੱਚੇ ਹੈ। ਸਰਕਾਰਾਂ ਸਦਾ ਨਹੀਂ ਰਹਿੰਦੀਆਂ, ਪਰ ਇਹ ਪੰਜਾਬ ਆਪਣਾ ਹੈ, ਆਪਾਂ ਇਸ ਪੰਜਾਬ 'ਚ ਰਹਿਣਾ। ਇਕੱਠੇ ਹੋ ਕੇ ਮਾਨ ਸਾਹਿਬ ਨੂੰ ਸਮਝਾਓ ਕਿ ਕੇਜਰੀਵਾਲ ਦਾ ਖਹਿੜਾ ਛੱਡੋ ਤੇ ਪੰਜਾਬ ਦੇ ਲਾਅ ਐਂਡ ਆਰਡਰ the situation ਨੂੰ ਸਾਂਭੋ। ਹੁਣ ਸਾਨੂੰ ਪੰਜਾਬੀਆਂ ਨੂੰ ਤੁਹਾਡੇ ਤੋਂ ਕੋਈ ਵਿਕਾਸ ਦੀ ਉਮੀਦ ਨਹੀਂ, ਪਰ ਪੰਜਾਬ ਦੇ ਬੱਚਿਆਂ ਦੀ ਜਾਨ ਮਾਲ ਦੀ ਰੱਖਿਆ ਤੁਹਾਡੀ ਪਹਿਲੀ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਨਿਭਾਓ।